ਮਹਾਰਾਜਾ ਅਗਰਸੈਨ ਜੀ ਕੀ ਜੈ। ਇਹਦੇ ਵਿੱਚ ਐਵੇਂ ਆ, ਜੋ ਆਪਣੇ ਲਾਇਨ ਕਲੱਬ ਸਮਾਣਾ ਅਲਾਈਟ ਵਾਲਿਆਂ ਨੇ ਖੂਨਦਾਨ ਕੈਂਪ ਲਗਾਇਆ ਹੈ, ਉਹ ਬਹੁਤ ਵਧੀਆ ਉਪਰਾਲਾ ਹੈ, ਜੋ ਕਿ ਉਹ ਕਿਸੇ ਨਾ ਕਿਸੇ ਵਿਅਕਤੀ ਨੂੰ ਖੂਨ ਜੋ ਬੰਦਾ ਦਿੰਦਾ ਹੈ ਤਾਂ ਅੱਗੇ ਜਾ ਕੇ ਕਿਸੇ ਨਾ ਕਿਸੇ ਵਿਅਕਤੀ ਦੇ ਕੰਮ ਆਉਂਦਾ ਹੈ। ਇਹਦੇ ਵਿੱਚ ਐਵੇਂ ਸਾਰੇ ਨੌਜਵਾਨਾਂ ਨੂੰ ਇੱਕ ਅਪੀਲ ਕਰਦਾ ਹਾਂ ਕਿ ਉਹ ਖੂਨ ਦੇਣ ਵਿੱਚ ਅੱਗੇ ਤੋਂ ਅੱਗੇ ਵੱਧ ਚੜ੍ਹ ਕੇ ਹਿੱਸਾ ਦੇਣ, ਕਿਉਂਕਿ ਉਹ ਇੱਕ ਖੂਨ ਦੇਣ ਨਾਲ ਕਿਸੇ ਨਾ ਕਿਸੇ ਜ਼ਿੰਦਗੀ ਦੀ ਬਚਾਓ ਕਰ ਸਕਦੇ ਹਨ ਅਤੇ ਉਹ ਇੱਕ ਆਪਣੇ ਆਪ ਨੂੰ ਇੱਕ ਸਿਹਤਮੰਦ ਵੀ ਰੱਖਦਾ ਹੈ। 3-4 ਮਹੀਨਿਆਂ ਬਾਅਦ ਇੱਕ ਖੂਨ ਦੇਣ ਹਮੇਸ਼ਾ ਕਿਸੇ ਨਾ ਕਿਸੇ ਕੈਂਪ ਵਿੱਚ ਨੌਜਵਾਨਾਂ ਨੂੰ ਜ਼ਰੂਰ ਜ਼ਰੂਰ ਜਾਣਾ ਚਾਹੀਦਾ ਹੈ। ਖੂਨਦਾਨ ਮਹਾਂਦਾਨ।
ਬਲੱਡ ਡੋਨੇਟ ਆਪਾਂ ਨੂੰ ਬਹੁਤ ਜ਼ਰੂਰੀ ਹੈ। ਇਹ ਆਪਾਂ ਜਿਵੇਂ ਥੈਲੇਸੀਮੀਆ ਦੇ ਪੀੜਿਤ ਬੱਚਿਆਂ ਨੂੰ ਬਲੱਡ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ ਅਤੇ ਮੇਰੀ ਇਹੀ ਅਪੀਲ ਹੈ ਆਪਣੇ ਯੂਥ ਨੂੰ ਕਿ ਵੱਧ ਤੋਂ ਵੱਧ ਖੂਨਦਾਨ ਦਾ ਸਹਿਯੋਗ ਦੇਣ, ਖੂਨਦਾਨ ਦੇਣ 'ਚ ਸਹਿਯੋਗ ਕਰਨ, ਤਾਂ ਜੋ ਅੱਗੇ ਆਪਾਂ ਜ਼ਰੂਰਤਮੰਦ ਬੱਚਿਆਂ ਦੀ ਸਹਾਇਤਾ ਕਰ ਸਕੀਏ।
ਧੰਨਵਾਦ ਜੀ। ਜੀ, ਜਿਹੜਾ ਅੱਜ ਇਹ ਮਹਾਰਾਜਾ ਅਗਰਸੈਨ ਜਯੰਤੀ ਤੇ ਬਲੱਡ ਕੈਂਪ ਲਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ ਤੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮਹਾਰਾਜਾ ਅਗਰਸੈਨ ਜੀ ਕੀ ਜੈ। ਮੈਂ ਸਭ ਤੋਂ ਪਹਿਲਾਂ ਲਾਇਨ ਕਲੱਬ ਅਲੀਟ ਦੇ ਪ੍ਰਧਾਨ ਤੇ ਇਹਨਾਂ ਦੀ ਪੂਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਇਹ ਨਵਾਂ ਕਲੱਬ ਬਣਿਆ, 1 ਜੁਲਾਈ 2025 ਨੂੰ ਨਵਾਂ ਕਲੱਬ ਬਣਿਆ ਹੈ ਤੇ ਬੱਚੇ ਜੋ ਵੀ ਨੇ, ਇਹਨਾਂ ਨੇ ਬਹੁਤ ਹੌਸਲੇ ਨਾਲ ਪਹਿਲਾਂ ਇੱਕ ਟਰੀ ਪਲਾਂਟੇਸ਼ਨ ਕੈਂਪ ਲਗਾਇਆ ਹੈ ਤੇ ਅੱਜ ਦੂਸਰਾ ਕੈਂਪ ਇਹਨਾਂ ਨੇ ਇਹ ਬਲੱਡ ਡੋਨੇਸ਼ਨ ਕੈਂਪ ਲਗਾਇਆ ਹੈ। ਪਿਛਲੇ ਹਫਤੇ ਇਹਨਾਂ ਨੇ ਦੋ ਸਿਲਾਈ ਮਸ਼ੀਨਾਂ ਵੀ ਦਿੱਤੀਆਂ ਨੇ ਇੱਕ ਸਕੂਲ 'ਚ ਤੇ ਇੱਕ ਵਾਟਰ ਕੂਲਰ ਵੀ ਲਗਾਇਆ ਹੈ। ਮੈਂ ਇਹਨਾਂ ਬੱਚਿਆਂ ਨੂੰ ਦੇਖ ਰਿਹਾ ਕਿ ਇਹਨਾਂ 'ਚ ਕਿੰਨਾ ਹੌਸਲਾ ਹੈ ਕੰਮ ਕਰਨ ਦਾ ਤੇ ਮੈਂ ਇਹਨਾਂ ਨੂੰ ਇਹੀ ਹਮੇਸ਼ਾ ਸਿੱਖਿਆ ਦਿੰਦਾ ਕਿ ਵਧੀਆ ਤੋਂ ਵਧੀਆ ਕੰਮ ਕਰੋ। ਇਹ ਖੂਨਦਾਨ ਕੈਂਪ ਜਿਹੜਾ ਬਹੁਤ ਬੜਾ ਕੈਂਪ ਹੈ, ਖੂਨਦਾਨ ਮਹਾਂਦਾਨ।
ਧੰਨਵਾਦ ਜੀ।
ਉਹਨਾਂ ਦੀ ਸੇਵਾ ਕਰਨ ਲਈ ਅਸੀਂ ਕੈਂਪ ਲਗਾਇਆ ਤੇ ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਵੀ ਜ਼ਿਆਦਾ ਤੋਂ ਜ਼ਿਆਦਾ ਬਲੱਡ ਡੋਨੇਟ ਕਰੋ।
ਧੰਨਵਾਦ ਜੀ। ਅਭਿਸ਼ੇਕ ਜੀ, ਅੱਜ ਮਹਾਰਾਜਾ ਅਗਰਸੈਨ ਜਯੰਤੀ ਤੇ ਕੈਂਪ ਲਾਇਆ ਨੌਜਵਾਨਾਂ ਵੱਲੋਂ, ਕੀ ਸੰਦੇਸ਼ ਦਿਓਗੇ ਤੇ ਕੀ ਕਹਿਣਾ ਚਾਹੁੰਦੇ ਹੋ?
ਮਹਾਰਾਜਾ ਅਗਰਸੈਨ ਜੀ ਕੀ ਜੈ। ਅੱਜ ਮਹਾਰਾਜਾ ਅਗਰਸੈਨ ਜਯੰਤੀ ਦੇ ਸ਼ੁਭ ਅਵਸਰ ਤੇ ਸਾਡੇ ਕਲੱਬ ਲਾਇਨ ਕਲੱਬ ਸਮਾਣਾ ਐਲੀਟ ਵੱਲੋਂ ਡਾਕਟਰ ਕਰਨਵੀਰ ਜੀ ਦੀ ਪ੍ਰਧਾਨਗੀ ਹੇਠ ਅਸੀਂ ਕਲੱਬ ਦਾ ਕੈਂਪ ਦਾ ਆਯੋਜਨ ਕਰਿਆ ਸਰ, ਜਿਸ 'ਚ ਸਾਡੇ ਮੁੱਖ ਮਹਿਮਾਨ ਸੀਏ ਅਮਿਤ ਸਿੰਗਲਾ ਜੀ ਸੀ ਤੇ ਗੈਸਟ ਆਫ ਆਨਰ ਸਾਡੇ ਲਾਇਨ ਜੀਵਨ ਗਰਗ ਜੀ ਸੀ। ਉਹਨਾਂ ਦੋਨਾਂ ਨੇ ਸਾਨੂੰ ਬਹੁਤ ਜ਼ਿਆਦਾ ਸਪੋਰਟ ਕਰੀ ਹੈ ਤੇ ਹੁਣ ਤੱਕ ਅਸੀਂ 1 ਘੰਟੇ 'ਚ ਅੰਦਾਜ਼ਾ 25 ਕੁ ਯੂਨਿਟ ਅਸੀਂ ਲਗਾ ਚੁੱਕੇ ਹਾਂ। ਸਾਡੀ ਉਮੀਦ ਹੈ ਕਿ ਅੱਜ ਅਸੀਂ 70 ਪਲੱਸ ਯੂਨਿਟ ਉਹ ਕਰਕੇ ਦੇਵਾਂਗੇ ਸਰ ਤੁਹਾਨੂੰ। ਤੇ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਾਂਗਾ ਕਿ ਵੱਧ ਤੋਂ ਵੱਧ ਸਾਡੇ ਕੈਂਪ ਨੂੰ ਸਹਿਯੋਗ ਕਰੋ ਤੇ ਵੱਧ ਤੋਂ ਵੱਧ ਖੂਨਦਾਨ ਕਰੋ।
ਧੰਨਵਾਦ ਜੀ।
ਅੱਜ ਸਰਟੀਫਿਕੇਟ ਦੇਣੇ ਆ ਮੁੰਡਿਆਂ ਨੂੰ।
ਤਨਿਸ਼।